ਪੰਥ ਨੂੰ ਕੋਈ ਖਤਰਾ ਨਹੀਂ ਸਿਆਸਤਦਾਨਾਂ ਦੀਆਂ ਕੁਰਸੀਆਂ ਨੂੰ ਖਤਰੇ ਹੋ ਜਾਂਦੇ ਆ।
ਜੀ। ਹੂੰ
ਫਿਰ ਉਹ ਨਾਅਰਾ ਲਾਉਂਦੇ ਆ ਜੀ ਪੰਥ ਖਤਰੇ 'ਚ ਆ।
ਜੀ।
ਜਦੋਂ ਕੁਰਸੀ ਤੋਂ ਲਹਿ ਜਾਂਦੇ ਆ, ਜਦੋਂ ਕੁਰਸੀ ਤੇ ਬੈਠੇ ਹੁੰਦੇ ਆ, ਉਦੋਂ ਰੱਜ ਕੇ ਪੰਥ ਦਾ ਘਾਣ ਕਰਦੇ ਆ, ਪੰਥਕ ਸਿਧਾਂਤਾਂ ਦੇ ਖਿਲਾਫ ਚੱਲਦੇ ਆ।
ਹੂੰ ਜੀ। ਜੀ। ਕਿ ਜਿਹੜੇ ਕਿਸੇ ਸਮੇਂ ਦੇ ਹਾਕਮ ਸੀ, ਉਹਨਾਂ ਨੂੰ ਇੱਕ ਹੱਥ ਜੋੜ ਕੇ ਉੱਥੇ ਖੜਨਾ ਪਿਆ ਫਸੀਲ ਦੇ ਸਾਹਮਣੇ।
ਦੁਨੀਆ ਦੀਆਂ ਅਦਾਲਤਾਂ 'ਚੋਂ ਛੁਟਕਾਰੇ ਪਾ ਲਓਗੇ, ਪੈਸੇ ਦੇ ਕੇ ਸਿਫਾਰਸ਼ਾਂ ਕਰਕੇ ਪਹੁੰਚ ਅਪਣਾ ਲਓਗੇ, ਪਰ ਜਿਹੜੀ ਇੱਕ ਉਹ ਅਦਾਲਤ ਆ ਨਾ, ਉੱਥੇ ਪਹੁੰਚ ਨਹੀਂ ਚੱਲਣੀ।
ਜੀ। ਜੀ।
ਉੱਥੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇਹੀ ਗੱਲਾਂ ਕਰਦੇ ਆ ਰਹੇ ਸੀ ਨਾ ਕਿ ਜੀ ਕੋਈ ਗਲਤੀ ਨਹੀਂ ਹੋਈ, ਸਾਡੇ ਤੇ ਇਲਜ਼ਾਮ ਲਾਤੇ ਬੇਅਦਬੀ ਦੇ, ਸਾਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰੀ ਇੱਕ ਪੰਥਕ ਜਮਾਤ ਤੇ, ਤੇ ਉਹੀ ਪੰਥਕ ਜਮਾਤ ਦਾ ਪ੍ਰਧਾਨ ਦੋਵੇਂ ਹੱਥ ਬੰਨ੍ਹ ਕੇ ਖੜਾ ਹਾਂਜੀ ਹਾਂਜੀ ਕਹਿ ਰਿਹਾ। ਜਦੋਂ ਜਥੇਦਾਰ ਸਾਹਿਬ ਉਹਨੂੰ ਪੁੱਛ ਰਹੇ ਆ ਵੀ ਬਹਿਬਲ ਕਲਾਂ ਦੇ ਵਿੱਚ ਤੁਸੀਂ ਦੋ ਨੌਜਵਾਨਾਂ ਤੇ ਗੋਲੀ ਚਲਾਈ, ਦੋ ਨੌਜਵਾਨ ਸ਼ਹੀਦ ਕੀਤੇ, ਤੁਹਾਡਾ ਗੁਨਾਹ ਮੰਨਦੇ ਹੋ? ਕਹਿੰਦਾ ਹਾਂਜੀ। ਫਿਰ ਤੁਸੀਂ ਉਹਦੀ ਇੱਕ ਅਖੌਤੀ ਸਾਧ ਦੀ ਫਿਲਮ ਦੇ ਪੋਸਟਰਾਂ ਦੀ ਰਾਖੀ ਕਰੀ? ਕਹਿੰਦਾ ਹਾਂਜੀ ਕਰੀ। ਉਹਨਾਂ ਨੇ ਬੇਅਦਬੀ ਦੇ ਪੋਸਟਰ ਲਾਏ, ਤੁਸੀਂ ਉਹਨਾਂ ਨੂੰ ਬਚਾਇਆ? ਕਹਿੰਦਾ ਹਾਂਜੀ ਬਚਾਇਆ। ਮਤਲਬ ਇੰਨਾ ਹੰਕਾਰ ਗਏ ਸੀ ਕਿ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਅਸੀਂ ਹੀ ਵੱਡੀ ਤਾਕਤ ਆ।
ਲੱਗਦਾ ਵੀ ਹੁਣ ਫਖਰੇ ਕੌਮ ਦਾ ਅਵਾਰਡ ਵਾਪਸ ਹੋਇਆ ਪ੍ਰਕਾਸ਼ ਸਿੰਘ ਬਾਦਲ ਦਾ, ਇਹ ਇੱਕ ਸਿੱਖ ਸੰਗਤ ਦੀ ਜੋ ਭਾਵਨਾ ਸੀ ਉਹਦੀ ਜਿੱਤ ਹੋਈ ਹੈ।
ਆਪੇ ਲਿਆ ਸੀ ਉਹਨੇ, ਆਪੇ ਹੀ ਵਾਪਸ ਹੋ ਗਿਆ।
ਹਾਂ। ਟਾਈਮ ਤੇ ਅਸੀਂ ਜੋ ਇਸ ਸਮੇਂ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ, ਇਸ ਟਾਈਮ ਤੇ ਜਿਹੜੀ ਸਿੱਖ ਕੌਮ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਨੇ। ਅਕਾਲੀ ਦਲ ਵੀ ਖੱਖਣੀਆਂ ਕਰੇਲੇ ਹੋਇਆ ਹੋਇਆ, ਦੂਜੇ ਪਾਸੇ ਜਿਹੜੇ ਦੂਜੇ ਬਦਲਵੇਂ ਧੜੇ ਨੇ ਉਹਨਾਂ ਦੇ ਵਿੱਚ ਵੀ ਕੋਈ ਇਕਸੁਰਤਾ ਨਹੀਂ ਲੱਗ ਰਹੀ, ਤੇ ਅੰਮ੍ਰਿਤਪਾਲ ਹੋਣੀ ਵੀ ਹਜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਬਹੁਤ ਸਾਰੇ ਕਤਲ ਦੇ ਮੁਕੱਦਮੇ ਉਹਨਾਂ ਤੇ ਆਏ ਨੇ, ਬਹੁਤ ਸਾਰੀਆਂ ਸਵਾਲ ਉਹਨਾਂ ਤੇ ਵੀ ਉੱਠ ਗਏ ਨੇ। ਤੇ ਇਸ ਟਾਈਮ ਤੇ ਕੀ ਹੈ ਸਿੱਖ ਕੌਮ ਦੀ ਹਸਤੀ ਹੋਣੀ, ਕੀ ਬਣ ਰਹੀ ਹੈ, ਕੀ ਦਿਸ਼ਾ ਬਣ ਰਹੀ ਹੈ? ਕਮਲਦੀਪ ਬਰਾੜ ਸਾਡੇ ਨਾਲ ਨੇ, ਅਕਸਰ ਪੰਥਕ ਮਸਲਿਆਂ ਤੇ ਲਗਾਤਾਰ ਉਹ ਬੋਲਦੇ ਰਹਿੰਦੇ ਆ ਤੇ ਆਪਾਂ ਅਕਸਰ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਉਹ ਇਹ ਸਾਰੀ ਸਥਿਤੀ ਨੂੰ ਕਿੱਦਾਂ ਪੜ੍ਹ ਰਹੇ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਜੀ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ, ਤੇ ਕਿਵੇਂ ਪੈ ਰਹੀਆਂ ਗੂੰਜਾਂ ਫਿਰ ਹੁਣ?
ਕਲਗੀਧਰ ਪਾਤਸ਼ਾਹ ਦਾ ਸਾਜਿਆ ਹੋਇਆ ਪੰਥ ਹੈ ਤੇ ਪੰਥ ਨੂੰ ਕੋਈ ਖਤਰਾ ਨਹੀਂ, ਸਿਆਸਤਦਾਨਾਂ ਦੀਆਂ ਕੁਰਸੀਆਂ ਨੂੰ ਖਤਰੇ ਹੋ ਜਾਂਦੇ ਆ।
ਜੀ। ਜੀ। ਹੂੰ
ਫਿਰ ਉਹ ਨਾਅਰਾ ਲਾਉਂਦੇ ਆ ਜੀ ਪੰਥ ਖਤਰੇ 'ਚ ਆ।
ਜੀ।
ਜਦੋਂ ਕੁਰਸੀ ਤੋਂ ਲਹਿ ਜਾਂਦੇ ਆ, ਜਦੋਂ ਕੁਰਸੀ ਤੇ ਬੈਠੇ ਹੁੰਦੇ ਆ, ਉਦੋਂ ਰੱਜ ਕੇ ਪੰਥ ਦਾ ਘਾਣ ਕਰਦੇ ਆ, ਪੰਥਕ ਸਿਧਾਂਤਾਂ ਦੇ ਖਿਲਾਫ ਚੱਲਦੇ ਆ।
ਹੂੰ ਜੀ। ਜੀ।
ਜੋ ਸਿਧਾਂਤ ਸਾਨੂੰ ਗੁਰੂ ਸਾਹਿਬ ਨੇ ਬਖਸ਼ੇ ਆ, ਉਹਨਾਂ ਸਿਧਾਂਤਾਂ ਦੇ ਉਲਟ ਚੱਲਦੇ ਆ।
ਹੂੰ
ਫਿਰ ਉਹਨਾਂ ਸਿਧਾਂਤਾਂ ਦੇ ਉਲਟ ਚੱਲਣ ਕਰਕੇ ਗੁਰੂ ਸਾਹਿਬ ਦੀ ਨਜ਼ਰ ਤੋਂ ਉਹ ਵਾਂਝੇ ਹੋ ਜਾਂਦੇ ਆ।
ਹੂੰ
ਤਾਂ ਫਿਰ ਉਹ ਕਹਿਣਗੇ ਜੀ ਸਾਨੂੰ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਰਹੇ ਆ, ਸਾਨੂੰ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਸਾਡਾ ਸਾਥ ਦਿਓ। ਉਸ ਤੋਂ ਫਿਰ ਪੰਥਕ ਮਸਲੇ ਯਾਦ ਆ ਜਾਂਦੇ ਆ।
ਜੀ। ਹੂੰ
ਜਦੋਂ ਸੱਤਾ 'ਚ ਹੁੰਦੇ ਆ, ਚਾਹੇ ਕੇਂਦਰ 'ਚ ਹੋਣ ਚਾਹੇ ਪੰਜਾਬ 'ਚ ਹੋਣ, ਪੰਥਕ ਆਗੂ ਜਿਹੜੇ ਆਪੇ ਬਣੇ ਪੰਥਕ ਆਗੂ ਆ,
ਹੂੰ
ਪੰਥ ਨੂੰ ਕੋਈ ਖਤਰਾ ਨਹੀਂ ਹੋਇਆ, ਨਾ ਹੋਣਾ ਹੈ, ਕਿਉਂਕਿ ਪੰਥ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ, ਪਾਤਸ਼ਾਹ ਦਾ ਸਾਜਿਆ ਹੋਇਆ ਪੰਥ ਆ। ਔਰ ਤੁਸੀਂ ਇਹ ਗੱਲ ਸਮਝੋ ਨਾ, ਜਦੋਂ ਖਾਲਸਾ ਸਾਜਿਆ ਸੀ ਤਾਂ ਫਿਰ ਉਹ ਪੰਕਤੀ ਵੀ ਯਾਦ ਰੱਖਣੀ ਚਾਹੀਦੀ ਹੈ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਮੌਜ।
ਜਦੋਂ ਪਰਮਾਤਮਾ ਪੂਰੀ ਮੌਜ 'ਚ ਸੀ ਉਦੋਂ ਖਾਲਸਾ ਪ੍ਰਗਟ ਹੋਇਆ।
ਜੀ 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 ਜੀ।
ਇਸ ਲਈ ਖਾਲਸੇ ਨੂੰ ਜਾਂ ਪੰਥ ਨੂੰ ਖਤਰਾ ਨਹੀਂ ਹੈਗਾ। ਸਮੇਂ-ਸਮੇਂ ਅਨੁਸਾਰ ਜਿਹੜੇ ਕੁਰਸੀਆਂ ਤੇ ਬੈਠੇ ਹਾਕਮ ਹੁੰਦੇ ਆ ਪੰਥ ਦਾ ਨਾਅਰਾ ਲਾ ਕੇ, ਉਹਨਾਂ ਦੀਆਂ ਕੁਰਸੀਆਂ ਨੂੰ ਖਤਰੇ ਹੋ ਜਾਂਦੇ ਆ।
ਤੇ ਤੁਸੀਂ ਸਮਝਦੇ ਹੋ ਵੀ ਜੋ ਵੀ 2 ਦਸੰਬਰ ਨੂੰ ਹੋਇਆ, ਜੋ ਅਕਾਲ ਤਖਤ ਸਾਹਿਬ ਤੇ ਜੋ ਕਾਰਵਾਈ ਹੋਈ, ਉਹਦੇ ਬਾਰੇ ਬੜੀਆਂ ਇੰਟਰਪ੍ਰੀਟੇਸ਼ਨਾਂ ਨੇ, ਪਰ ਤੁਸੀਂ ਸਮਝਦੇ ਹੋ ਫਿਰ ਵੀ ਇੱਕ ਪੰਥ ਦੀ ਚੜ੍ਹਦੀ ਕਲਾ ਹੈ ਕਿ ਹਾਂ ਬਈ ਇਸ ਦੌਰ ਦੇ ਵਿੱਚ ਜਦੋਂ ਕੋਈ ਅਪੀਲ ਦਲੀਲ ਨਹੀਂ, ਕੋਈ ਕਿਸੇ ਸਰਕਾਰੀ ਅਦਾਲਤ ਦੇ ਵਿੱਚ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅੱਜ ਤੱਕ, ਪਰ ਫਿਰ ਵੀ ਇੱਕ ਕੌਮ ਦਾ ਪ੍ਰੈਸ਼ਰ ਸੀ ਕਿ ਜਿਹੜੇ ਕਿਸੇ ਸਮੇਂ ਦੇ ਹਾਕਮ ਸੀ ਉਹਨਾਂ ਨੂੰ ਇੱਕ ਹੱਥ ਜੋੜ ਕੇ ਉੱਥੇ ਖੜਨਾ ਪਿਆ ਫਸੀਲ ਦੇ ਸਾਹਮਣੇ।
ਬਸ ਇਹੀ ਇੱਕ ਜਗ੍ਹਾ ਇਹ ਗੱਲ ਸਮਝਣ ਵਾਲੀ ਆ ਵੀ ਦੁਨੀਆ ਦੀਆਂ ਅਦਾਲਤਾਂ 'ਚੋਂ ਛੁਟਕਾਰੇ ਪਾ ਲਓਗੇ ਪੈਸੇ ਦੇ ਕੇ ਸਿਫਾਰਸ਼ਾਂ ਕਰਕੇ, ਪਹੁੰਚ ਅਪਣਾ ਲਓਗੇ, ਪਰ ਜਿਹੜੀ ਇੱਕ ਉਹ ਅਦਾਲਤ ਆ ਨਾ, ਉੱਥੇ ਪਹੁੰਚ ਨਹੀਂ ਚੱਲਣੀ, ਉੱਥੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ।
ਜੀ, ਜੀ ਜੀ।
ਇਹੀ ਲੋਕ 2015 ਤੋਂ ਇਹ ਕਹਿੰਦੇ ਆ ਰਹੇ ਸੀਗੇ, 9 ਸਾਲ ਬੇਸ਼ੱਕ ਅਕਾਲੀ ਦਲ ਦਾ ਪ੍ਰਧਾਨ ਆ, ਇਹੀ ਗੱਲਾਂ ਕਰਦੇ ਆ ਰਹੇ ਸੀ ਨਾ ਕਿ ਜੀ ਕੋਈ ਗਲਤੀ ਨਹੀਂ ਹੋਈ, ਸਾਡੇ ਤੇ ਇਲਜ਼ਾਮ ਲਾਤੇ ਬੇਅਦਬੀ ਦੇ, ਸਾਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰੀ ਇੱਕ ਪੰਥਕ ਜਮਾਤ ਤੇ, ਤੇ ਉਹੀ ਪੰਥਕ ਜਮਾਤ ਦਾ ਪ੍ਰਧਾਨ ਦੋਵੇਂ ਹੱਥ ਬੰਨ੍ਹ ਕੇ ਖੜਾ ਹਾਂਜੀ ਹਾਂਜੀ ਕਹਿ ਰਿਹਾ।
ਹੂੰ ਹੂੰ
ਜਦੋਂ ਜਥੇਦਾਰ ਸਾਹਿਬ ਉਹਨੂੰ ਪੁੱਛ ਰਹੇ ਆ ਵੀ ਬਹਿਬਲ ਕਲਾਂ ਦੇ ਵਿੱਚ ਤੁਸੀਂ ਦੋ ਨੌਜਵਾਨਾਂ ਤੇ ਗੋਲੀ ਚਲਾਈ, ਦੋ ਨੌਜਵਾਨ ਸ਼ਹੀਦ ਕੀਤੇ, ਤੁਹਾਡਾ ਗੁਨਾਹ ਮੰਨਦੇ ਹੋ? ਕਹਿੰਦਾ ਹਾਂਜੀ। ਫਿਰ ਤੁਸੀਂ ਉਹਦੀ ਇੱਕ ਅਖੌਤੀ ਸਾਧ ਦੀ ਫਿਲਮ ਦੇ ਪੋਸਟਰਾਂ ਦੀ ਰਾਖੀ ਕਰੀ, ਕਹਿੰਦਾ ਹਾਂਜੀ ਕਰੀ। ਉਹਨਾਂ ਨੇ ਬੇਅਦਬੀ ਦੇ ਪੋਸਟਰ ਲਾਏ, ਤੁਸੀਂ ਉਹਨਾਂ ਨੂੰ ਬਚਾਇਆ, ਕਹਿੰਦਾ ਹਾਂਜੀ ਬਚਾਇਆ। ਹੁਣ ਤੁਸੀਂ ਆਪ ਸੋਚੋ ਵੀ ਜਿਹੜੇ ਅਜੇ ਵੀ ਹੈਗੇ ਨੇ ਬਹੁਤੇ, ਯਾਰ ਤੁਹਾਡਾ ਪ੍ਰਧਾਨ ਗੁਨਾਹ ਮੰਨ ਗਿਆ, ਤੁਸੀਂ ਪਿੱਛੇ ਅਜੇ ਵੀ ਲੜੀ ਜਾਂਦੇ ਹੋ ਯਾਰ ਘੱਟੋ।
ਤੇ IT cell ਦਾ ਤੁਹਾਨੂੰ ਕੀ ਲੱਗਦਾ?
ਹਾਂ ਮਤਲਬ ਚਲੋ ਉਹ ਤਾਂ ਪੇਡ ਆ, IT cell ਤਾਂ ਇਹ ਪੈਸੇ ਦਿੰਦੇ ਆ, ਤਨਖਾਹਾਂ ਦਿੰਦੇ ਨੇ ਬਾਈ, ਉਹ ਤਾਂ ਉਹਨਾਂ ਨੇ ਉਸ ਹਿਸਾਬ ਨਾਲ ਹੀ ਬੋਲਣਾ। ਪਰ ਜਿਹੜੇ ਪਿੰਡਾਂ ਵਾਲੇ ਆ, ਜਿਹੜੇ ਅਜੇ ਵੀ ਜਿਹੜੇ ਸਾਡੇ ਨਾਲ ਬਹਿਸਦੇ ਸੀ ਪਹਿਲਾਂ 9 ਸਾਲ ਦੇ, ਬਹਿਸ ਹੀ ਜਾਂਦੇ ਆ ਕਿ ਤੁਸੀਂ ਇਲਜ਼ਾਮ ਲਾ ਰਹੇ ਹੋ, ਤੁਸੀਂ ਤਾਂ ਹੋਰ ਤਰ੍ਹਾਂ ਦੇ ਹੋ, ਤੇ ਹੁਣ ਉਹ ਹੁਣ ਵੀ ਨਹੀਂ ਹਟਦੇ, ਅਜੇ ਵੀ ਸਫਾਈਆਂ ਦਿੰਦੇ ਨੇ।
ਹਾਂ ਹਾਂ, ਠੀਕ ਹੈ। ਹਾਂ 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 ਹੂੰ ਹਾਂ। ਅੱਛਾ, ਹੁਣ ਕੀ ਕਹਿੰਦੇ ਨੇ?
ਉਹਨਾਂ ਕੋਲ ਹੋਰ ਕਹਿਣ ਨੂੰ ਇਹ ਨਹੀਂ ਬਚਿਆ। ਹੁਣ ਉਹ ਕੀ ਕਰਦੇ ਨੇ ਜੀ, ਝਾੜੂ ਵਾਲਿਆਂ ਨੇ ਆਹ ਨਹੀਂ ਕੀਤਾ, ਕਾਂਗਰਸ ਨੇ ਆਹ 84 ਕੀਤੀ ਹੈ, ਮਤਲਬ ਉਹਨਾਂ ਕੋਲੇ ਆਪਦੇ ਬਚਾਅ ਪੱਖ ਦੀ ਕੋਈ ਦਲੀਲ ਨਹੀਂ ਰਹੀ, ਪਰ ਫਿਰ ਵੀ ਉਹਦੇ ਨਾਲ ਹੀ ਖੜ੍ਹੇ ਯਾਰ। ਜਿਸ ਬੰਦੇ ਨੇ ਗੁਨਾਹ ਕਬੂਲ ਕਰ ਲਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਵਾਂਗ ਰਚਣ ਵਾਲੇ ਨੂੰ ਸ਼ਰਨ ਦਿੱਤੀ, ਉਹਨੂੰ ਬਚਾਇਆ, ਉਹਦੇ 'ਤੇ ਪਰਚੇ ਨਹੀਂ ਦਰਜ ਕੀਤੇ, ਉਹਦੀ ਫਿਲਮ ਲਵਾਈ, ਉਹਦੇ ਪੋਸਟਰਾਂ ਦੀ ਰਾਖੀ ਕਰੀ, ਉਹਨੂੰ ਬਿਨਾਂ ਮੰਗੇ ਮਾਫੀ ਦਿੱਤੀ, 97 ਲੱਖ ਦੇ ਗੋਲਕ 'ਚੋਂ ਇਸ਼ਤਿਹਾਰ ਵੀ ਦਿੱਤੇ, ਸੰਗਤ ਦਾ 10-10 ਰੁਪਏ ਟੇਕਿਆ ਹੋਇਆ ਮੱਥਾ, ਤੇ ਉਹ ਬੰਦਾ ਕਬੂਲ ਕਰ ਰਿਹਾ। ਤੁਸੀਂ ਹੁਣ ਤਾਂ ਮੰਨ ਜਾਓ।
ਹਜੇ ਵੀ ਤੁਸੀਂ ਝੂਠੇ ਬੰਦੇ ਮਗਰ ਤੁਰੇ ਫਿਰਨਾ ਹੈ। ਜਿਹਨੇ ਗੁਨਾਹਗਾਰ ਦਾ ਸਾਥ ਦੇਣ ਵਾਲਾ ਗੁਨਾਹਗਾਰ ਹੁੰਦਾ, ਚੋਰ ਦਾ ਭਾਈ, ਆਪਾਂ ਕਹਿੰਦੇ ਚੋਰ ਚੋਰ ਮਸੇਰੇ ਭਾਈ, ਚੋਰੀ ਕਰਨ ਵਾਲੇ ਦਾ ਭਰਾ ਚੋਰ ਹੀ ਕਹਾਊਗਾ। ਤਾਂ ਤੁਸੀਂ ਅੱਜ ਵੀ ਆਪਦੇ ਤਾਂ ਮੱਥੇ ਤੇ ਨਾ ਕਲੰਕ ਲਵਾਓ। ਤੁਸੀਂ ਸਿਆਸਤ ਕਰਨੀ ਆ, ਕੋਈ ਹੋਰ ਧੜੇ ਨਾਲ ਜੁੜ ਲਓ, ਕੋਈ ਆਪਦਾ ਅੱਡ ਧੜਾ ਬਣਾ ਲਓ ਕਿ ਤੁਹਾਡਾ ਸਿਆਸਤ ਬਿਨਾਂ ਸਰਦਾ ਨਹੀਂ।
ਜੀ। ਹੂੰ
ਸੋ ਨਿਘਾਰ ਵੱਲ ਜਾਣ ਦਾ ਕਾਰਨ ਇਹੀ ਹੋਇਆ ਕਿ ਗੁਰੂ ਵੱਲ ਖੜਨ ਦੀ ਬਜਾਏ ਅਪਰਾਧੀਆਂ ਵੱਲ ਖੜੇ ਹੋ ਗਏ।
ਹੂੰ ਹੂੰ
ਸੋ ਇਹ ਗੱਲ ਤਾਂ ਪਾਤਸ਼ਾਹ ਦੀ ਤਾਕਤ ਤੋਂ ਮੁਨਕਰ ਹੋ ਗਏ ਸੀ ਇਹ ਅਕਾਲੀ, ਮਤਲਬ ਇੰਨਾ ਹੰਕਾਰ ਗਏ ਸੀ ਕਿ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਅਸੀਂ ਹੀ ਵੱਡੀ ਤਾਕਤ ਆ।
ਹੂੰ। ਨਹੀਂ, ਪਰ ਬਹੁਤ ਸਾਰਾ ਹੁਣ ਵੀ ਜਦੋਂ ਨਰੈਣ ਚੌੜੇ ਵਾਲੀ ਘਟਨਾ ਹੋਈ ਹੈ, ਨਰੈਣ ਸਿੰਘ ਚੌੜਾ ਉਹਨਾਂ ਵਾਲੀ ਘਟਨਾ ਹੋਈ ਹੈ, ਉਸ ਤੋਂ ਬਾਅਦ ਜਿੱਦਾਂ ਦਾ ਰੂਪ ਸਾਹਮਣੇ ਆਇਆ, ਉਹ ਇਹ ਇੰਪ੍ਰੈਸ਼ਨ ਜਾ ਰਿਹਾ ਕਿ ਵੀ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਇਹ ਸਭ ਡਰਾਮੇਬਾਜ਼ੀ ਹੋਈ ਸੀ, ਵੀ ਜਿਹੜੀ ਵੀ ਕੀਤੀ ਗਈ ਇੱਕ ਮਜਬੂਰੀ ਤਹਿਤ ਕੀਤੀ ਗਈ, ਵੀ ਮਨੋਂ ਨਹੀਂ ਸੀ ਕੁਛ।
ਤੁਸੀਂ ਇੱਕ ਚੀਜ਼ ਦੇਖੋ, ਆਪਾਂ ਕਹਿੰਦੇ ਨਾ ਕਿ ਸੇਵਾ ਭਾਗਾਂ ਨਾਲ ਮਿਲਦੀ ਆ, ਸੰਗਤ ਭਾਗਾਂ ਨਾਲ ਮਿਲਦੀ ਆ।
ਹੂੰ ਹੂੰ
ਆਪਾਂ ਅਕਸਰ ਹੀ ਪੜ੍ਹਦੇ ਆ ਕਿ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ।
ਬਿਲਕੁਲ। ਹੂੰ ਜੀ।
ਉਹ ਤੁਸੀਂ ਇਹ ਦੇਖੋ ਵੀ ਉਹਨੇ ਵਿਚਾਰਾ ਬਣਨ ਦਾ ਡਰਾਮਾ ਕਰਿਆ, ਲੱਤ ਤੇ ਪਲਸਤਰ ਲਾ ਲਿਆ।
ਹੂੰ ਹੂੰ
ਇਦੋਂ ਚਾਹੀਦਾ ਸੀ ਭੋਲਿਆ ਪੰਛੀਆ ਸੇਵਾ ਕਰਦਾ, ਬਾਟੀਆਂ ਥਾਲ ਮਾਂਜਦਾ, ਤੇਰਾ ਦਿਮਾਗ, ਤੇਰੀ ਸੋਚ, ਤੇਰਾ ਭਵਿੱਖ ਮਾਂਜਿਆ ਜਾਂਦਾ, ਚਮਕ ਜਾਂਦਾ ਕੁਛ।
ਹੂੰ
ਤੂੰ ਤਾਂ ਉਹ ਸੇਵਾ ਤੋਂ ਆਪਦੇ ਆਪ ਸੱਟ ਦਾ ਬਹਾਨਾ ਬਣਾ ਕੇ ਬਹਿ ਗਿਆ।
ਹੂੰ
ਅਗਲੇ ਹੀ ਦਿਨ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਭੱਜਿਆ ਫਿਰਦਾ ਤੂੰ।
ਹੂੰ
ਸੱਟ ਵੱਜੀ ਆ, ਬੰਦਾ ਤੁਰ ਤਾਂ ਆਰਾਮ ਨਾਲ ਲਵੇ। ਫਿਰ ਥੋੜ੍ਹੇ ਦਿਨ ਪਹਿਲਾਂ ਤਾਂ ਤੇਰਾ ਗਿੱਟਾ ਟੁੱਟਿਆ ਹੋਇਆ ਸੀ ਤੇ 5-7 ਦਿਨਾਂ ਬਾਅਦ ਤਨਖਾਹ ਲੱਗਣ ਤੋਂ ਬਾਅਦ ਜਦੋਂ ਤੂੰ ਦਿੱਲੀ ਚਲਾ ਗਿਆ, ਉਦੋਂ ਭੱਜਿਆ ਫਿਰਦਾ ਤੂੰ।
ਹੂੰ ਹੂੰ ਹੂੰ
ਮਤਲਬ ਆਪਣੇ ਆਪ ਨੂੰ ਸੇਵਾ ਤੋਂ ਵਾਂਝਾ, ਮਤਲਬ ਪ੍ਰਮਾਤਮਾ ਹੁਣ ਕਹਿੰਦੇ ਨਾ ਮੱਤ ਮਾਰਦਾ, ਮੱਤ ਮਾਰਤੀ ਇਹਨਾਂ ਦੀ, ਸੇਵਾ ਹੀ ਛੱਡ ਗਏ।
ਹੂੰ ਜੀ। ਹੂੰ
ਸੇਵਾ ਤਾਂ ਕਰ ਲਓ, ਭਾਂਡੇ ਮਾਂਜੋ, ਜੁੱਤੀਆਂ ਸਾਫ਼ ਕਰੋ, ਕੀਰਤਨ ਸਰਵਣ ਕਰੋ, ਪਹਿਰੇਦਾਰੀ ਕਰੋ, ਉਹ ਤਾਂ ਤੁਸੀਂ ਵਾਂਝੇ ਹੀ ਹੋ ਗਏ। ਤੁਸੀਂ ਤਾਂ ਨਵਾਬ ਬਣ ਕੇ ਬਹਿ ਗਏ ਆ ਹੱਥ 'ਚ ਨੇਜਾ ਫੜ ਕੇ।
ਹੂੰ।
ਮਤਲਬ ਫਿਰ ਹੁਣ ਇਹ ਪ੍ਰਮਾਤਮਾ ਵੱਲੋਂ ਸਰਾਪੇ ਹੋਏ ਲੋਕ ਨੇ ਨਾ।
ਨਹੀਂ, ਪਰ ਤੁਹਾਨੂੰ ਫਿਰ ਲੱਗਦਾ ਵੀ ਜਿਹੜਾ ਰਾਹੁਲ ਗਾਂਧੀ ਨੇ ਆ ਕੇ ਸੇਵਾ ਕੀਤੀ ਹੈ, ਮਤਲਬ ਕਿ ਇੱਕ ਲੈਵਲ ਤੇ ਇਹਨਾਂ ਨੇ ਸੇਵਾ, ਮਤਲਬ ਕਿ ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੇ ਉਹਨਾਂ ਦਾ ਵੀ ਅਮਲ ਹੋਇਆ, ਇੱਕ ਇਹ ਵੀ ਐਂਗਲ ਹੋਇਆ?
ਸੇਵਾ ਤਾਂ ਸ਼ਮਸ਼ੀਰ ਬਾਈ ਸਤਿਗੁਰ ਤਾਂ ਭਾਵਨਾ ਦੇ ਭੁੱਖੇ ਨੇ, ਪਦਾਰਥਾਂ ਦੇ ਨਹੀਂ।
ਹੂੰ ਜੀ
ਗੋਬਿੰਦ ਭਾਉ ਭਗਤ ਕਾ ਭੁੱਖਾ, ਆਪਾਂ ਗੁਰਬਾਣੀ 'ਚ ਹੀ ਪੜ੍ਹਦੇ ਹਾਂ।
ਜੀ ਜੀ ਬਿਲਕੁਲ।
ਤੇ ਭਾਵਨਾ ਵਾਲਿਆਂ ਦੇ ਹੀ ਬੇੜੇ ਪਾਰ ਹੋਣੇ ਨੇ।
ਹੂੰ
ਭਾਵਨਾ ਹੀ ਜ਼ਰੂਰੀ ਹੈ, ਉਹ ਚਾਹੇ ਕਿਸੇ ਧਰਮ ਦਾ ਹੋਵੇ। ਆ ਹੁਣ ਆਪਾਂ ਇੱਥੇ ਬੈਠੇ ਹਾਂ, ਮੁਸਲਮਾਨ ਭਰਾਵਾਂ ਨੇ ਲੰਗਰ ਲਾਇਆ ਹੋਇਆ ਨਾ, ਇਹਨਾਂ ਅੰਦਰ ਭਾਵਨਾ ਹੈ।
ਹੂੰ ਹੂੰ ਹੂੰ
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਪ੍ਰਤੀ ਭਾਵਨਾ ਹੈ। ਇਹਨਾਂ ਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਇੱਕ ਮੁਸਲਮਾਨ ਕਹਾਉਣ ਵਾਲੇ ਰਾਜੇ ਨੇ ਐਡਾ ਵੱਡਾ ਜ਼ੁਲਮ ਕੀਤਾ।
ਜੀ।
ਤਾਂ ਇਹ ਇੱਕ ਦਿਖਾ ਰਹੇ ਨੇ ਕਿ ਅਸੀਂ ਉਹਦੇ ਨਾਲ ਨਹੀਂ, ਅਸੀਂ ਗੁਰੂ ਦੇ ਲਾਲਾਂ ਨਾਲ ਆ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਨਾਲ ਆ।
ਹੂੰ ਹੂੰ ਜੀ
ਅਸੀਂ ਸਤਿਕਾਰ ਸਿਜਦਾ ਉਹਨਾਂ ਦੇ ਵਾਸਤੇ ਰੱਖਿਆ ਹੋਇਆ।
ਜੀ। ਹੂੰ
ਜੇ ਅਸੀਂ ਉਹਨੂੰ ਮੁਸਲਮਾਨ ਮੰਨਦੇ ਨਹੀਂ ਜਿਹਨੇ ਇਹ ਫਤਵਾ ਸੁਣਾਇਆ ਸੀ।
ਹੂੰ। ਤੇ ਪਰ ਤੁਹਾਨੂੰ ਲੱਗਦਾ ਵੀ ਹੁਣ ਫਖਰੇ ਕੌਮ ਦਾ ਅਵਾਰਡ ਵਾਪਸ ਹੋਇਆ ਪ੍ਰਕਾਸ਼ ਸਿੰਘ ਬਾਦਲ ਦਾ, ਇਹ ਇੱਕ ਸਿੱਖ ਸੰਗਤ ਦੀ ਜੋ ਭਾਵਨਾ ਸੀ ਉਹਦੀ ਜਿੱਤ ਹੋਈ ਹੈ?
ਆਪੇ ਲਿਆ ਸੀ ਉਹਨੇ, ਆਪੇ ਵਾਪਸ ਹੋ ਗਿਆ।
ਹਾਂ। ਅੱਛਾ।
ਮਤਲਬ ਫਖਰੇ ਕੌਮ, ਕੌਮ ਫਖਰ ਕਿਹਦੇ ਤੇ ਕਰੂਗੀ? ਜਾਂ ਤਾਂ ਮਹਾਰਾਜਾ ਰਣਜੀਤ ਸਿੰਘ ਤੇ, ਜਾਂ ਬਾਬਾ ਬਘੇਲ ਸਿੰਘ ਤੇ, ਜਾਂ ਜੱਸਾ ਸਿੰਘ ਆਹਲੂਵਾਲੀਆ ਜੀ, ਜਾਂ ਜੱਸਾ ਸਿੰਘ ਰਾਮ, ਇਹਨਾਂ ਸਰਦਾਰਾਂ ਤੇ ਕੌਮ ਫਖਰ ਕਰੇ। ਫਖਰ ਦੇ ਮਤਲਬ ਕਰਨ ਵਾਲੇ ਕੌਮ ਦੇ ਇਹ ਯੋਧੇ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਅੰਗ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰਤੇ ਆ, ਖਿਲਰੇ ਫਿਰਦੇ ਆ ਨਾ, ਉਹ ਆਪ ਖਿੱਲਰ ਗਏ ਨਾ, ਹੁਣ ਗਲੀਆਂ ਨਾਲੀਆਂ ਜੋਗੇ ਰਹਿ ਗਏ ਨਾ ਰੂੜੀਆਂ ਜੋਗੇ ਉਹ। ਇਹਨਾਂ ਨੂੰ ਇਹਨਾਂ ਤੇ ਕਾਹਦਾ ਫਖਰ ਕਰੇ ਕੌਮ ਬਈ ਕਿ ਸਾਡੀ ਕੌਮ ਦੇ ਘਾਣ ਤੁਸੀਂ ਕੀਤਾ, ਅਸੀਂ ਇਸ ਗੱਲ ਦਾ ਫਖਰ ਕਰੀਏ? ਅਵਾਰਡ ਲੈਣਾ ਹੀ ਨਹੀਂ ਬਣਦਾ, ਜੇ ਕੋਈ ਤੁਹਾਨੂੰ ਦੇ ਰਿਹਾ ਤਾਂ ਤੁਹਾਡਾ ਲੈਣਾ ਵੀ ਨਹੀਂ ਬਣਦਾ ਕਿ ਤੁਸੀਂ ਇਹ ਕਹੋਗੇ ਜੇ ਮੇਰੇ ਤੋਂ ਤਾਂ ਵੱਡੇ ਵੱਡੇ ਯੋਧੇ ਪਏ ਨੇ, ਮੇਰੇ ਤੋਂ ਵੱਡੇ ਵੱਡੇ ਸੂਰਮੇ ਪੈਦਾ ਹੋਏ ਕੌਮ 'ਚ, ਜਿਹੜੇ ਫਖਰ ਜਿਨ੍ਹਾਂ ਤੇ ਕੀਤਾ ਜਾ ਸਕਦਾ। ਤੁਸੀਂ ਅਵਾਰਡ ਵੀ ਆਪ ਹੀ ਲੈ ਰਹੇ ਹੋ, ਕਾਹਦੇ ਵਾਸਤੇ? ਕਿ ਸਿਆਸਤ ਵਾਸਤੇ ਇੱਕ ਨਾਲ ਟੈਗ ਲੱਗ ਜੇ। ਤੁਸੀਂ ਯਾਰ ਆਪਣੇ ਅੰਦਰ ਤਾਂ ਝਾਤੀ ਮਾਰੋ। ਹਰੇਕ ਬੰਦਾ ਸੌਣ ਤੋਂ ਪਹਿਲਾਂ, ਤੁਸੀਂ ਵੀ ਮੈਂ ਵੀ ਸੋਚ ਕੇ ਪੈਣਾ ਰਾਤ ਨੂੰ ਵੀ ਸਾਰੇ ਦਿਨ 'ਚ ਯਾਰ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਕਿਸੇ ਨੂੰ ਉੱਚਾ ਤਾਂ ਨਹੀਂ ਬੋਲਿਆ। ਜੇ ਕਿਸੇ ਨੂੰ ਬੁਰਾ ਬੋਲਿਆ ਗਿਆ ਹੋਵੇ, ਉੱਚਾ ਬੋਲਿਆ ਗਿਆ ਹੋਵੇ, ਫਿਰ ਉਹਦਾ ਪਛਤਾਵਾ ਕਰੀਦਾ, ਅਗਲੇ ਦਿਨ ਉਹ ਤੋਂ ਚਾਹੇ ਮਾਫੀ ਮੰਗੀਏ, ਚਾਹੇ ਉਹਨੂੰ ਫੋਨ ਲਾਈਏ। ਉੱਠਦੇ ਆ ਫਿਰ ਸਾਰੇ ਦਿਨ ਦਾ ਲੇਖਾ ਜੋਖਾ ਕਰਦੇ। ਤੁਸੀਂ ਕਰਦੇ ਨਹੀਂ, ਤੁਹਾਨੂੰ ਇਹ ਮਹਿਸੂਸ ਹੀ ਨਹੀਂ ਹੋਇਆ ਵੀ ਸਾਡੇ ਤੇ ਕੌਮ ਫਖਰ ਕਿਵੇਂ ਕਰੇ, ਕਿਸ ਗੱਲ ਦਾ ਕਰੇ ਕਿ ਅਸੀਂ ਕੌਮ ਦਾ ਘਾਣ ਕੀਤਾ। ਸੋ ਉਹ ਚੀਜ਼ਾਂ, ਇਹ ਗੱਲ ਹਮੇਸ਼ਾ ਸਾਨੂੰ ਮਨ 'ਚ ਵਸਾ ਕੇ ਰੱਖਣੀ ਚਾਹੀਦੀ ਹੈ ਕਿ ਦੁਨੀਆ ਨੂੰ, ਲੋਕਾਂ ਨੂੰ ਓਹਲਾ ਕਰਕੇ, ਲੋਕਾਂ ਤੋਂ ਅਸੀਂ ਬੰਦ ਕਮਰੇ 'ਚ ਅਸੀਂ ਗੁਨਾਹ ਕਰ ਸਕਦੇ ਹਾਂ, ਪਰ ਪ੍ਰਮਾਤਮਾ ਤੋਂ ਨਹੀਂ ਓਹਲਾ ਕਰ ਸਕਦੇ। ਤਾਂ ਇਹ ਉਦਾਹਰਨ ਆ, ਇਹ ਸਬਕ ਆ ਦੁਨੀਆ ਦੇ ਹਰੇਕ ਇਨਸਾਨ ਵਾਸਤੇ ਕਿ ਪ੍ਰਮਾਤਮਾ ਨੇ ਦੇਖੀ ਜਾਂਦਾ ਪ੍ਰਮਾਤਮਾ ਕਿ ਮੇਰੇ ਨਾਲ ਖੜਦੇ ਆ, ਕਿਹਦੇ ਨਾਲ ਖੜਦੇ ਆ। ਉਹ ਬੰਦੇ ਨਾਲ ਖੜ ਕੇ, ਗੁਨਾਹਗਾਰ ਨਾਲ ਖੜ ਕੇ, ਪਾਪੀ ਨਾਲ ਖੜ ਗਏ, ਤੇ ਫਿਰ ਉਹ ਪਾਪਾਂ ਦੀ ਸਜ਼ਾ, ਪਾਪਾਂ ਦਾ ਭਾਗੀਦਾਰ ਬਣ ਗਏ ਨਾ, ਉਸ ਪਾਪੀ ਦੇ ਹਿੱਸੇਦਾਰ ਬਣ ਗਏ ਤੇ ਪਾਪਾਂ 'ਚੋਂ ਵੀ ਹਿੱਸਾ ਮਿਲੂ ਫਿਰ ਤੁਹਾਨੂੰ। ਹੁਣ ਪਾਪਾਂ ਦੇ ਭਾਗੀਦਾਰ ਤਾਂ ਬਣੇ ਆ ਨਾ, ਉਹਦੇ ਪਾਪਾਂ ਦਾ ਹਿੱਸਾ ਇਹਨਾਂ ਨੂੰ ਮਿਲ ਗਿਆ, ਇਹਨਾਂ ਨੇ ਜਿਹੜੇ ਪਾਪ ਕੀਤੇ। ਮਤਲਬ ਅਜੇ ਵੀ ਚਿਣਗ ਨੌਜਵਾਨਾਂ 'ਚ ਤੁਸੀਂ ਅੱਜ ਆਹ ਦੇਖਿਆ ਹੈ, ਤੁਸੀਂ ਹੁਣ ਆਏ ਹੋ ਨਾ, ਸੰਗਤ ਦੇਖਿਆ ਕਿੰਨੀ ਇੱਥੇ, ਕਿੰਨੀ ਵੱਡੀ ਗਿਣਤੀ ਸੰਗਤ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਬੇਚੈਨੀ ਵੀ ਹੈ ਉਹਨਾਂ ਦੇ ਵਿੱਚ ਇੱਕ, ਮਤਲਬ ਕਿ ਉਹਨੂੰ ਰਸਤਾ ਵੀ ਨਹੀਂ ਕੋਈ ਲੱਭ ਰਿਹਾ?
ਰਸਤੇ ਤਾਂ ਜੀ ਆਪ ਖਰਾਬ ਕੀਤੇ, ਰਾਹ ਤਾਂ ਗੁਰੂ ਘਰ ਨੂੰ ਰਾਹ ਜਾਂਦਾ, ਗੁਰੂ ਰਸਤੇ ਦਿਖਾਉਂਦਾ ਹੈ, ਗੁਰੂ ਰਸਤੇ ਦਿਖਾਉਂਦਾ ਨਹੀਂ, ਗੁਰੂ ਰਸਤੇ ਬਣਾਉਂਦਾ ਤੁਹਾਡੇ ਲਈ। ਜੇ ਤੁਹਾਡੀ ਗੁਰੂ ਪ੍ਰਤੀ ਭਾਵਨਾ ਸਤਿਕਾਰ ਆ, ਤੁਸੀਂ ਉਹ ਤਾਂ ਖਤਮ ਕਰ ਲਿਆ। ਤੁਸੀਂ ਤਾਂ ਇਹ ਸਮਝਣ ਲੱਗ ਗਏ ਸੀ ਕਿ ਕੋਈ ਗੱਲ ਨਹੀਂ, ਅਸੀਂ ਸਾਰਾ ਕੁਛ ਹਾਂ, ਮਾਫ ਕਰ ਦਿਓ, ਕੌਮ ਤਾਂ ਬੜੀ ਭੋਲੀ ਹੈ, ਕੌਮ ਤਾਂ ਮਗਰ ਲੱਗ ਹੀ ਜਾਣੀ ਹੈ ਪੰਥ ਦਾ ਨਾਅਰਾ ਦੇ ਕੇ। ਪਰ ਨਹੀਂ, ਉਹ ਜਿਹੜੇ ਬਾਪੂ ਸੀਗੇ ਨਾ, ਬੇਬੇ ਬਾਪੂਆਂ ਬਜ਼ੁਰਗ ਸੀ ਨਾ, ਜਿਹੜੀ ਉਹ ਪੀੜ੍ਹੀ ਸੀ ਜਿਹੜੀ ਅੱਖਾਂ ਬੰਦ ਕਰਕੇ ਤੱਕੜੀ ਨੂੰ ਵੋਟਾਂ ਪਾਉਂਦੀ ਸੀ, ਜਿਹੜੀ ਕਹਿੰਦੀ ਸੀ ਪੀੜ੍ਹੀ ਕਿ ਇਹੀ ਪੰਥ ਨੇ ਤੱਕੜੀ ਵਾਲੇ, ਤੇ ਉਹ ਵਿਚਾਰੇ ਇਸ ਸੰਸਾਰ ਤੋਂ ਕੂਚ ਕਰਕੇ ਬਜ਼ੁਰਗ, ਉਹਨਾਂ ਦੀ ਨਵੀਂ ਪੀੜ੍ਹੀ ਆ ਗਈ, ਉਹ ਪੜ੍ਹੀ ਲਿਖੀ ਆ ਗਈ ਪੀੜ੍ਹੀ।
ਨਹੀਂ, ਉਹ ਤਾਂ ਆ ਗਈ। ਨਹੀਂ, ਬਿਲਕੁਲ ਠੀਕ ਹੈ। ਪਰ ਮੰਨ ਲਓ ਜਿਹੜੇ ਹੁਣ ਇਹਦਾ ਮੁਤਬਾਦਲ ਦਿੰਦੇ ਨੇ, ਭਾਈ ਅੰਮ੍ਰਿਤਪਾਲ ਦੀ ਵੀ ਆਪਾਂ ਗੱਲ ਕਰ ਲਈਏ, ਦੇਖੋ ਰੌਕੇ ਵਾਲੇ ਤੁਹਾਡੇ ਤਾਂ ਇਲਾਕੇ ਦਾ ਬੰਦਾ, ਮਤਲਬ ਕਿ ਉਹ ਸਾਰੇ ਲੋਕਾਂ ਕੋਲ ਅਸੀਂ ਜਾ ਕੇ ਵੀ ਆਏ ਹਾਂ ਤੇ ਉੱਥੇ ਜਿਹੜਾ ਮਤਲਬ ਕਿ ਇੱਕ ਇਲਜ਼ਾਮ ਲੱਗਿਆ ਇੰਨਾ ਗੰਭੀਰ, ਜਿੰਨੇ ਵੀ ਇਹ ਤੁਸੀਂ ਕਿੱਦਾਂ ਦੇਖਦੇ ਹੋ, ਉਹਨਾਂ ਦੇ ਬਾਰੇ ਵੀ ਸ਼ੰਕੇ ਖੜੇ ਹੋਣੇ ਸ਼ੁਰੂ ਹੋ ਗਏ।
ਦੇਖੋ ਫਿਰ ਜਦੋਂ ਇਹ ਇਲਜ਼ਾਮਾਂ ਦੀ ਗੱਲ ਆ ਗਈ ਨਾ, ਬਹੁ ਗਿਣਤੀ ਕੌਣ ਨੇ, ਬਹੁ ਗਿਣਤੀ ਦਾ ਰਾਜ ਆ।
ਹਾਂ।
ਜਦੋਂ ਘੱਟ ਗਿਣਤੀ ਦਾ ਰਾਜ ਸੀਗਾ, 40 ਸਾਲ ਰਾਜ ਰਿਹਾ ਘੱਟ ਗਿਣਤੀ ਦਾ, 13% ਸਿੱਖ ਸੀ, ਮਹਾਰਾਜਾ ਰਣਜੀਤ ਸਿੰਘ ਰਾਜਾ ਸੀ। ਦੱਸਣ ਕਿਸੇ ਬਹੁ ਗਿਣਤੀ ਨੂੰ ਜਾਂ ਕਿਸੇ ਹੋਰ ਧਰਮ ਨੂੰ ਖਤਰਾ ਪੈਦਾ ਹੋਇਆ ਹੋਵੇ, ਤੇ ਹੁਣ ਖਤਰਾ ਕਿਉਂ ਪੈਦਾ ਹੋਇਆ?
ਹੂੰ ਠੀਕ ਹੈ,
ਇਹੀ ਤਾਂ ਤਰਾਸਦੀ ਆ। ਅਸੀਂ ਆਪਣਾ ਰਾਜ ਭਾਗ, ਅਸੀਂ ਆਪਣੇ ਹਾਕਮ ਕਿਉਂ ਕਹਿੰਦੇ ਹਾਂ ਸਾਨੂੰ ਮਿਲਣ, ਕਿਉਂ ਸਾਡੇ ਲਈ ਜੂਝਣ ਵਾਲੇ ਅੱਗੇ ਆਉਣ?
ਠੀਕ ਹੈ।
ਇਸੇ ਕਾਰਨ ਸਿੱਖ ਆਪਦਾ ਰਾਜ ਮੰਗਦੇ ਆ ਨਾ। ਪਰ ਅਸੀਂ ਪਾਸੇ ਹੋ ਕੇ ਰਾਜ ਨਹੀਂ ਮੰਗਦੇ।
ਹੂੰ ਜੀ।
ਅਸੀਂ ਇਸ ਮੁਲਕ ਨੂੰ ਬਣਾਇਆ ਏ, ਸਾਡਾ ਏ ਮੁਲਕ।
ਹੂੰ
ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਸਰਦਾਰਾਂ ਨੇ ਸਭ ਤੋਂ ਵੱਧ ਨੇ।
ਠੀਕ ਹੈ।
ਕਿੱਥੇ ਭੱਜਣੇ ਸੀ ਫਰੰਗੀ ਤੇ ਅਫਗਾਨੀ?
ਤੇ ਤੁਹਾਡਾ ਕੀ ਕਹਿਣਾ ਹੁਣ, ਮਤਲਬ ਕਿ ਕੌਮ ਦੇ ਵਿੱਚ ਜਿਹੜਾ ਵੀ ਇੱਕ ਭੰਬਲ ਭੂਸਾ ਪਿਆ ਹੋਇਆ ਇੱਕ ਹਿਸਾਬ ਦਾ, ਤੁਸੀਂ ਕਹਿ ਰਹੇ ਹੋ ਕਿ ਰਸਤਾ ਸਿੱਧਾ, ਪਰ ਇੱਕ ਲੈਵਲ ਤੇ ਤਾਂ ਹੈਗਾ ਹੀ ਨਾ ਭੰਬਲ ਭੂਸਾ ਸਿਆਸੀ, ਚਾਹੇ ਉਹ ਇੱਕ ਦਲ ਕਰਕੇ ਆ, ਪਰਿਵਾਰ ਕਰਕੇ ਆ, ਇਹਦੇ ਵਿੱਚ ਫਿਰ ਤੁਹਾਡਾ ਕੀ ਹੁਣ ਕਹਿਣਾ ਹੈਗਾ?
ਤੇ ਅਸੀਂ
ਚਲੋ ਭਾਈ ਸਾਹਿਬ ਤਾਂ ਹੁਣ ਅੰਦਰ ਨੇ, ਹੁਣ ਕਿਹਦੀ ਅਗਵਾਈ ਮੰਨੇ ਕੌਮ?
ਨਹੀਂ, ਕੌਮ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਗਵਾਈ ਮੰਨਦੀ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਰਸਤਾ ਦਿਖਾਉਂਦੇ, ਸਾਡੇ ਆਗੂ ਨੇ, ਸਤਿਗੁਰੂ ਆਗੂ ਜਾਣੀਏ।
ਹੂੰ ਜੀ।
ਸਤਿਗੁਰੂ ਨੂੰ ਆਗੂ ਬਣਾ ਕੇ ਚੱਲਣਾ ਪੈਣਾ। ਔਰ ਸਮੇਂ ਦੇ ਮੁਤਾਬਕ ਜੇ ਤੁਸੀਂ ਸਮਝੋ, ਜੇ ਮੱਸਾ ਰੰਗੜ ਆਇਆ, ਉਹਨੇ ਆਪਦੀਆਂ ਬੇਹੁਰਮਤੀਆਂ ਕੀਤੀਆਂ, ਤੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਵੀ ਆਏ ਨਾ।
ਹੂੰ ਜੀ। ਹੂੰ
ਜੇ ਜਨਰਲ ਵੈਦਿਆ ਆਏ ਤਾਂ ਭਾਈ ਸੁੱਖਾ ਤੇ ਭਾਈ ਜਿੰਦਾ ਵੀ ਆਏ ਨਾ।
ਠੀਕ ਹੈ।
ਤਾਂ ਇਹ ਜੇ ਅਬਦਾਲੀ ਆਇਆ ਤਾਂ ਬਾਬਾ ਦੀਪ ਸਿੰਘ ਵੀ ਮੂਹਰੇ ਖੜੇ ਸੀ ਖੰਡਾ ਲਈ।
ਹਾਂ ਹਾਂ ਹਾਂ।
ਤਾਂ ਇਹ ਦੁਵਿਧਾ ਨਹੀਂ ਹੈਗੀ, ਭਾਵਨਾ ਹੋਣੀ ਚਾਹੀਦੀ ਹੈ।
ਅੱਛਾ, ਭਾਵਨਾ
ਸਤਿਗੁਰਾਂ ਤੇ ਹੀ ਭਾਵਨਾ ਰੱਖ ਕੇ ਸਾਨੂੰ ਅੱਗੇ ਵਧਣਾ ਚਾਹੀਦਾ।
ਜੀ।
ਔਰ ਸੱਚ ਇਹ ਗੱਲ ਕਲੀਅਰ ਆ ਕਿ ਕੌਮ ਇਕੱਠੀ ਵੀ ਹੋਊਗੀ, ਕੌਮ ਨੂੰ ਆਗੂ ਵੀ ਮਿਲਣਗੇ, ਕੌਮ ਦੀ ਅਗਵਾਈ ਵੀ ਹੋਊਗੀ, ਔਰ ਕੌਮ ਕਦੇ ਹਾਰ ਮੰਨਣ ਵਾਲੀ ਹੈ ਹੀ ਨਹੀਂ।
ਹੂੰ ਹੂੰ
ਇਹ ਸਤਿਗੁਰਾਂ ਦੀ ਸਾਜੀ ਹੋਈ ਕੌਮ ਆ ਨਾ।
ਜੀ। ਸ਼ੁਕਰੀਆ ਜੀ ਬਹੁਤ ਬਹੁਤ। ਇਹ ਸਨ ਭਾਈ ਸਾਹਿਬ ਭਾਈ ਕਮਲਦੀਪ ਸਿੰਘ ਜੀ ਬਰਾੜ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਜੋ ਇੱਥੇ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ, ਜੋ ਵੀ ਕੌਮ ਦੇ ਵਿੱਚ ਇੱਕ ਭੰਬਲ ਭੂਸਾ ਚੱਲ ਰਿਹਾ ਸਿਆਸੀ ਤੌਰ ਤੇ, ਉਹਨਾਂ ਦਾ ਕਹਿਣਾ ਕਿ ਕੋਈ ਦੁਵਿਧਾ ਨਹੀਂ, ਹਮੇਸ਼ਾ ਹੀ ਇੱਕ ਧਿਰ ਦੂਜੇ ਪਾਸੇ ਹੁੰਦੀ ਹੈ, ਇੱਕ ਲੜਨ ਵਾਲੀ ਹੈ, ਇੱਕ ਖੜਨ ਵਾਲੀ ਹੈ ਤੇ ਇੱਕ ਸਮਝੌਤੇ ਵਾਲੀ ਹੈ, ਤੇ ਇਹਦੇ 'ਚ ਕੋਈ ਦੁਵਿਧਾ ਨਹੀਂ, ਇਹ ਇਹਨਾਂ ਦਾ ਮੰਨਣਾ। ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਜਿਹੜੀ ਇੱਕ ਚੜ੍ਹਦੀ ਕਲਾ ਵਾਲੀ ਭਾਵਨਾ ਕੌਮ ਦੇ ਵਿੱਚ ਉਹ ਪ੍ਰਵੇਲ ਕਰੂਗੀ। ਤੇ ਫਿਰ ਕਿਸੇ ਦਿਨ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੇ ਨਾਲ ਮੁਖਾਤਬ ਹੋਵਾਂਗੇ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।